ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੀ ਮੋਟੀਵੇਸ਼ਨ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਕਿ ਕਿਵੇਂ ਗੁਰਬਾਣੀ ਦੇ ਨਿਤਨੇਮ ਨੇ ਇੱਕ ਬੀਬੀ ਦੀ ਜ਼ਿੰਦਗੀ ਬਦਲੀ। ਆਓ ਇਸ ਵੀਡੀਓ ਨੂੰ ਬੜੇ ਹੀ ਪਿਆਰ ਨਾਲ ਸਰਵਣ ਕਰਦੇ ਹਾਂ ਤੇ ਇਸ ਵੀਡੀਓ ਨੂੰ ਐਂਡ ਤੱਕ ਪੂਰੀ ਸੁਣਿਓ ਤਾਂ ਜੋ ਕਿ ਤੁਹਾਨੂੰ ਇਸ ਵੀਡੀਓ ਦੀ ਪੂਰੀ ਸਮਝ ਲੱਗ ਜਾਵੇ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਭਿੱਜੀ ਹੋਈ ਇੱਕ ਬੀਬੀ ਸੰਤੀ ਬਾਬਾ ਬਕਾਲਾ ਦੇ ਕੋਲ ਪਿੰਡ ਬੁਤਾਲੇ ਵਿਖੇ ਵਿਆਹੀ ਹੋਈ ਸੀ। ਕਰਮਾਂ ਦੀ ਨੇਤ ਸਾਰਾ ਸਹੁਰਾ ਪਰਿਵਾਰ ਸਖੀ ਸਰਵਰਾਂ ਨੂੰ ਮੰਨਦਾ ਸੀ। ਉਸ ਸਮੇਂ ਮੁਗਲ ਰਾਜ ਹੋਣ ਦੇ ਕਾਰਨ ਸਖੀ ਸਰਵਰੀਆਂ ਦਾ ਬੜਾ ਜ਼ੋਰ ਸੀ। ਪਿੰਡ ਬੁਤਾਲਾ ਸਖੀ ਸਰਵਰੀਆਂ ਦਾ ਗੜ੍ਹ ਮੰਨਿਆ ਜਾਂਦਾ ਸੀ ਤੇ ਹਰ ਵੇਲੇ ਉਹਨਾਂ ਦਾ ਡੰਕਾ ਖੜਕਦਾ ਰਹਿੰਦਾ ਸੀ। ਪਰੰਤੂ ਪਿੰਡ ਵਾਸੀਆਂ ਵਿੱਚ ਸਖੀ ਸਰਵਰੀਆਂ ਦਾ ਜ਼ੋਰ ਹੋਣ ਦੇ ਕਾਰਨ ਬੀਬੀ ਸੰਤੀ ਦੀ ਕੋਈ ਵੀ ਪੇਸ਼ ਨਹੀਂ ਸੀ ਜਾਂਦੀ। ਬੀਬੀ ਸੰਤੀ ਭਾਵੇਂ ਸਖੀ ਸਰਵਰੀਆਂ ਘਰ ਵਿਆਹੀ ਗਈ ਸੀ ਸਾਧ ਸੰਗਤ ਜੀ, ਪਰ ਉਸਨੇ ਗੁਰਬਾਣੀ ਦਾ ਨਿਤਨੇਮ ਕਦੇ ਨਹੀਂ ਛੱਡਿਆ। ਆਪਾਂ ਤਾਂ ਜਿਵੇਂ ਕੋਈ ਮੁਸੀਬਤ ਆਂਦੀ ਹੈ ਤਾਂ ਆਪਾਂ ਬਾਣੀ ਨੂੰ ਭੁੱਲ ਜਾਂਦੇ ਹਾਂ, ਪਰ ਬੀਬੀ ਸੰਤੀ ਨੇ ਹਰ ਇੱਕ ਮੁਸ਼ਕਲ ਦੇ ਵਿੱਚ ਗੁਰਬਾਣੀ ਦਾ ਨੇਮ ਨਹੀਂ ਸੀ ਛੱਡਿਆ। ਸਖੀ ਸਰਵਰ ਦੀ ਪੂਜਾ ਨਾ ਕੀਤੀ ਤੇ ਨਾ ਹੀ ਗੁਰਮਤਿ ਦੇ ਵਿਰੁੱਧ ਕੋਈ ਕਾਰਜ ਕੀਤਾ। ਸਹੁਰੇ ਪਰਿਵਾਰ ਨੇ ਸਖੀ ਸਰਵਰ ਨੂੰ ਨਾ ਮੰਨਣ ਕਾਰਨ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ। ਘਰ ਦੇ ਬਾਹਰ ਬੀਬੀ ਸੰਤੀ ਨੇ ਇੱਕ ਨਿੱਕੀ ਜਿਹੀ ਛੱਪੜੀ ਪਾ ਕੇ ਰਹਿਣਾ ਸ਼ੁਰੂ ਕਰ ਲਿਆ, ਪਰ ਗੁਰਬਾਣੀ ਦਾ ਨੇਮ ਨਹੀਂ ਛੱਡਿਆ। ਕੁਝ ਚਿਰ ਬਾਅਦ ਸੰਤੀ ਦੀ ਕੁੱਖੋਂ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਪੱਲਾ ਰੱਖਿਆ। ਦੂਜੇ ਪਾਸੇ ਪਤੀ ਦੀ ਮੌਤ ਹੋ ਗਈ। ਲੋਕ ਪਿੰਡ ਵਾਸੀ ਤਾਨੇ ਮਾਰਨ ਲੱਗੇ, ਪਰ ਸੰਤੀ ਨੇ ਗੁਰੂ ਚਰਨਾਂ ਨਾਲ ਹੀ ਨਾਤਾ ਜੋੜੀ ਰੱਖਿਆ। ਬੀਬੀ ਸੰਤੀ ਨੇ ਆਪਣੇ ਪਤੀ ਦੀ ਮੌਤ ਤੋਂ ਬਾਅਦ ਆਪਣੇ ਪੁੱਤਰ ਪੱਲੇ ਨੂੰ ਵੀ ਇਹੀ ਸਿੱਖਿਆ ਦਿੱਤੀ ਸੀ ਕਿ ਸਿਰਫ ਤੇ ਸਿਰਫ ਗੁਰੂ ਸਾਹਿਬ ਤੇ ਗੁਰਬਾਣੀ ਨਾਲ ਹੀ ਸੱਚੀ ਪ੍ਰੀਤ ਕਰਨੀ ਹੈ।
ਹੋਰ ਕਿਸੇ ਨਾਲ ਨਹੀਂ। ਆਪਣੀ ਗੋਦੀ ਪਾ ਕੇ ਹਮੇਸ਼ਾ ਗੁਰੂ ਘਰ ਦੀਆਂ ਸਾਖੀਆਂ ਸੁਣਾਉਣੀਆਂ। ਦੁੱਧ ਪਿਲਾਉਂਦੇ ਸਮੇਂ, ਰਾਤ ਨੂੰ ਸੌਣ ਸਮੇਂ ਗੁਰਬਾਣੀ ਜਾਂ ਕੋਈ ਇੱਕ ਸਾਖੀ ਗੁਰੂ ਪ੍ਰੇਮ ਵਿੱਚ ਸੁਣਾਉਣ ਦਾ ਯਤਨ ਕਰਨਾ। ਪੱਲਾ ਜਦੋਂ ਵੀ ਆਪਣੀ ਮਾਂ ਤੋਂ ਗੁਰੂ ਘਰ ਸੰਬੰਧੀ ਇਤਿਹਾਸ ਸੁਣਦਾ ਤਾਂ ਸਵਾਲ ਕਰਦਾ ਤਾਂ ਮਾਂ ਸਮਝਾਉਂਦੀ, ਪੱਲਿਆ, ਉਹ ਸੱਚੇ ਪਾਤਸ਼ਾਹ ਹਨ। ਉਹ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਛੇਵੀਂ ਜੋਤ ਹਨ। ਉਹ ਆਪਣੇ ਪਿਆਰਿਆਂ ਨੂੰ ਬਹੁਤ ਪਿਆਰ ਕਰਦੇ ਹਨ। ਜੋ ਵੀ ਉਹਨਾਂ ਨੂੰ ਦਿਲੋਂ ਹਿਰਦੇ ਨਾਲ ਯਾਦ ਕਰੇ, ਉਸ ਨੂੰ ਉਹ ਜ਼ਰੂਰ ਮਿਲਦੇ ਹਨ। ਉਹਨਾਂ ਨੂੰ ਯਾਦ ਕਰਿਆ ਕਰ, ਉਹ ਸਾਨੂੰ ਦਰਸ਼ਨ ਦੀਦਾਰੇ ਜ਼ਰੂਰ ਬਖਸ਼ਣਗੇ। ਤੂੰ ਉਹਨਾਂ ਦੇ ਦਰਸ਼ਨਾਂ ਦਾ ਧਿਆਨ ਧਰ ਕੇ ਆਪਣੇ ਪੱਲੇ ਵਿੱਚ ਗੁੜ ਦੀ ਰੋੜੀ ਬੰਨ੍ਹ ਲੈ। ਜਦੋਂ ਦਰਸ਼ਨ ਹੋਣ ਤਾਂ ਉਸ ਵੇਲੇ ਇਹ ਭੇਟਾ ਉਹਨਾਂ ਨੂੰ ਅਰਪਣ ਕਰ ਦੇਵੀਂ। ਸਾਧ ਸੰਗਤ ਜੀ, ਭਾਈ ਪੱਲਾ ਬਸ ਉਸੇ ਦਿਨ ਤੋਂ ਆਪਣੇ ਪੱਲੇ, ਭਾਵ ਗਲ ਦਾ ਪਰਨਾ, ਕੱਪੜੇ ਵਿੱਚ ਗੁੜ ਦੀ ਰੋੜੀ ਬੰਨ੍ਹ ਕੇ ਇਹੋ ਅਰਦਾਸ ਕਰਦਾ, ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਦਰਸ਼ਨ ਦੀਦਾਰੇ ਬਖਸ਼ੋ। ਇੰਜ ਹਰ ਸਮੇਂ ਚਿੱਤ ਨੂੰ ਸਤਿਗੁਰਾਂ ਦੇ ਚਰਨਾਂ ਵਿੱਚ ਜੋੜੀ ਰੱਖਦਾ। ਇੱਕ ਦਿਨ ਅਰਦਾਸ ਕਰਦਿਆਂ ਲਿਵ ਲੱਗ ਗਈ। ਦੂਜੇ ਪਾਸੇ ਤੇਜ਼ ਗਰਮੀ ਤਾਂ ਉਹ ਬੇਹੋਸ਼ ਹੋ ਕੇ ਡਿੱਗ ਪਿਆ। ਅੰਤਰਜਾਮੀ ਗੁਰੂ ਜੀ ਨੂੰ ਸਾਰੇ ਹਾਲਾਤਾਂ ਦਾ ਪਤਾ ਲੱਗਾ ਤਾਂ ਸਤਿਗੁਰੂ ਜੀ ਪ੍ਰੇਮ ਦੀ ਖਿੱਚ ਵਿੱਚ ਬਾਬਾ ਬਕਾਲੇ। ਦੂਜੇ ਪਾਸੇ ਅੰਤਰਜਾਮੀ ਸਤਿਗੁਰੂ ਜੀ ਨੂੰ ਸਾਰੇ ਹਾਲਾਤ ਦਾ ਪਤਾ ਲੱਗਾ ਤਾਂ ਸਤਿਗੁਰੂ ਜੀ ਪ੍ਰੇਮ ਦੀ ਖਿੱਚ ਨਾਲ ਬਾਬਾ ਬਕਾਲੇ ਵੱਲ ਚੱਲ ਪਏ। ਭੋਲੇ ਭਾਲੇ ਪੱਲੇ ਦੇ ਪਿਆਰ ਦੇ ਸਬੰਧ ਕਾਰਨ ਸਤਿਗੁਰੂ ਜੀ ਬੁਤਾਲੇ ਪਹੁੰਚ ਗਏ। ਪਿੰਡ ਵਾਸੀਆਂ ਨੇ ਸਤਿਗੁਰੂ ਜੀ ਦਾ ਆਦਰ ਸਤਿਕਾਰ ਨਾ ਕੀਤਾ। ਸਤਿਗੁਰੂ ਜੀ ਨੇ ਘੋੜਾ ਭਾਈ ਪੱਲੇ ਦੇ ਖੇਤਾਂ ਵੱਲ ਦੌੜਾਇਆ ਤੇ ਦੇਖਿਆ ਪੱਲਾ ਬੇਹੋਸ਼ ਡਿੱਗ ਪਿਆ। ਉਹਨਾਂ ਦੇ ਚਰਨਾਂ ਦਾ ਧਿਆਨ ਧਰ ਕੇ ਵਾਹਿਗੁਰੂ ਵਾਹਿਗੁਰੂ ਜਪ ਰਿਹਾ ਹੈ। ਸਤਿਗੁਰੂ ਜੀ ਕੋਲ ਜਾ ਕੇ ਕਹਿਣ ਲੱਗੇ, ਪੱਲਿਆ ਚੱਲ ਉੱਠ, ਤੇਰੇ ਪ੍ਰੇਮ ਦੀ ਪਕੜ ਨੇ ਸਾਨੂੰ ਤੇਰੇ ਕੋਲ ਇੱਥੇ ਖਿੱਚ ਲਿਆਂਦਾ ਹੈ। ਪੱਲੇ ਨੇ ਜਦੋਂ ਦਰਸ਼ਨ ਦੀਦਾਰ ਕੀਤੇ ਤਾਂ ਮੱਥਾ ਚਰਨਾਂ ਨਾਲ ਜੋੜ ਦਿੱਤਾ। ਵੈਰਾਗ ਵਿੱਚ ਅੱਖਾਂ ਜਲ ਨਾਲ ਭਰ ਗਈਆਂ। ਸੱਚੇ ਪਾਤਸ਼ਾਹ ਨੇ ਆਖਿਆ, ਪੱਲਿਆ ਤੂੰ ਨਿਹਾਲ, ਪੱਲਿਆ ਤੂੰ ਤਾਂ ਸਾਨੂੰ ਗੁੜ ਛਕਾਉਣਾ ਸੀ। ਜਦ ਇਹ ਸੁਣਾਇਆ ਤਾਂ ਹੋਰ ਪਿਆਰ ਜਾਗਿਆ। ਸੋਚਦਾ ਹੈ ਕਿ ਮਾਂ ਨੇ ਜੋ ਸੁਣਾਇਆ ਹੈ ਇਹ ਤਾਂ ਪ੍ਰਤੱਖ ਹੈ, ਜਿਸ ਗੱਲ ਦੇ ਪੱਲੇ 'ਚ ਗੁੜ ਦੀ ਰੋੜੀ ਦੀ ਗੰਢ ਬੰਨ੍ਹ ਕੇ ਰੱਖੀ, ਭੇਟਾ ਕਰਨ ਵਾਸਤੇ ਗੰਢ ਖੁੱਲ੍ਹਦੀ ਨਹੀਂ ਸੀ। ਲਿਆ ਪੱਲਿਆ, ਤੇਰੀਆਂ ਗੰਢਾਂ ਮੈਂ ਖੋਲ੍ਹ ਦਿਆਂ। ਹੁਣ ਸਤਿਗੁਰੂ ਜੀ ਇੱਕ ਇੱਕ ਗੰਢ ਆਪਣੇ ਹੱਥੀਂ ਖੋਲ੍ਹ ਰਹੇ ਸੀ, ਜਿਵੇਂ ਪੱਲੇ ਦੀ ਜਨਮਾਂ ਜਨਮਾਂ ਦੀ ਗਰੀਬੀ ਦੇ ਦੁੱਖ ਦੂਰ ਕਰ ਰਹੇ ਹੋਣ। ਗੁੜ ਛਕ ਕੇ ਆਖਿਆ, ਸਾਨੂੰ ਤੇ ਸਾਡੇ ਸਿੱਖਾਂ ਨੂੰ ਬੜੀ ਭੁੱਖ ਲੱਗੀ ਹੈ, ਘਰ ਚੱਲ ਕੇ ਪ੍ਰਸ਼ਾਦਾ ਛਕਾਓ। ਪੱਲਾ ਹੋਰ ਕੀ ਮੰਗਦਾ ਸੀ, ਅੰਤਰਜਾਮੀ ਤਾਂ ਘਟ ਘਟ ਦੀ ਜਾਣਨ ਵਾਲੇ ਸੀ। ਮੇਰੇ ਧੰਨ ਭਾਗ ਸੱਚੇ ਪਾਤਸ਼ਾਹ, ਆਓ ਜੀ ਆਇਆਂ ਨੂੰ। ਪੱਲਾ ਘੋੜੇ ਦੇ ਨਾਲ ਨਾਲ ਦੌੜਨ ਲੱਗ ਪਿਆ। ਮਾਂ ਨੂੰ ਉੱਚੀ ਉੱਚੀ ਕਹਿਣ ਲੱਗਾ, ਮਾਂ, ਜਿਹਨੂੰ ਤੂੰ ਰੋਜ਼ ਯਾਦ ਕਰਦੀ ਸੈਂ, ਉਹ ਸਤਿਗੁਰ ਜੀ ਆ ਗਏ ਹਨ। ਸਾਡੇ ਸਾਰੇ ਦੁੱਖ ਦੂਰ ਹੋ ਗਏ ਹਨ। ਪੱਲੇ ਨੂੰ ਇੰਜ ਲੱਗ ਰਿਹਾ ਸੀ ਕਿ ਜਿਵੇਂ ਕੋਈ ਰਾਜ ਮਿਲ ਗਿਆ ਹੋਵੇ। ਬੜਾ ਖੁਸ਼ ਸੀ। ਮਾਂ ਨੇ ਜਦੋਂ ਸਤਿਗੁਰ ਨੂੰ ਦੇਖਿਆ, ਉਸ ਨੂੰ ਯਕੀਨ ਨਾ ਹੋਵੇ ਕਿ ਅੱਜ ਦੀਨ ਦੁਨੀਆ ਦਾ ਮਾਲਕ ਉਸ ਦੇ ਵਿਹੜੇ ਆਇਆ ਹੋਇਆ ਹੈ। ਝੱਟ ਚਰਨਾਂ ਤੇ ਢਹਿ ਪਈ। ਇੰਨੇ ਚਿਰ ਨੂੰ ਸਿੱਖ ਵੀ ਆ ਪਹੁੰਚੇ। ਪੱਲਾ ਤੇ ਉਸ ਦੀ ਮਾਂ ਕੋਲ ਤਾਂ ਥੋੜ੍ਹਾ ਜਿਹਾ ਆਟਾ ਸੀ ਤੇ ਥੋੜ੍ਹੀ ਜਿਹੀ ਦਾਲ ਸੀ। ਪਿੰਡ ਵਾਲਿਆਂ ਨੇ ਆਪਸ ਵਿੱਚ ਮਤਾ ਪਕਾਇਆ ਕਿ ਇਹ ਇੰਨੇ ਸਿੱਖਾਂ ਨੂੰ ਲੰਗਰ ਕਿਵੇਂ ਛਕਾਉਣਗੇ, ਨਾ ਛਕਾ ਸਕਣਗੇ ਤਾਂ ਇਹਨਾਂ ਦਾ ਮਖੌਲ ਬਣਾਵਾਂਗੇ। ਪਰ ਅੱਜ ਰੱਬ ਆਪ ਸੱਚੇ ਪਾਤਸ਼ਾਹ ਦੇ ਰੂਪ ਵਿੱਚ ਆ ਬੈਠਾ ਸੀ। ਮਾਤਾ ਦਾ ਮਖੌਲ ਬਣਾਵਾਂਗੇ। ਮਾਤਾ ਨੇ ਆਟਾ ਗੁੰਨ੍ਹਿਆ ਤੇ ਦਾਲ ਬਣਾਉਣੀ ਸ਼ੁਰੂ ਕਰ ਦਿੱਤੀ। ਧੰਨ ਨੇ ਸਤਿਗੁਰ ਸੱਚੇ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ, ਆਪਣੇ ਸੇਵਕਾਂ ਦੀ ਪੱਤ ਰੱਖਣ ਵਾਲੇ। ਗੁਰੂ ਸਾਹਿਬ ਜੀ ਨੇ ਭਾਈ ਪੱਲੇ ਨੂੰ ਇੱਕ ਰੁਮਾਲ ਦਿੱਤਾ ਤੇ ਕਿਹਾ ਕਿ ਇਹ ਲੰਗਰ ਤੇ ਪਾ ਦੇ, ਵੇਖਣਾ ਨਹੀਂ ਕਿ ਕਿੰਨੀ ਵਸਤੂ ਰਹਿ ਗਈ ਹੈ। ਸਾਰੇ ਪਿੰਡ ਨੂੰ ਆਖੋ ਲੰਗਰ ਪ੍ਰਸ਼ਾਦਾ ਛਕੋ, ਉਹਨਾਂ ਤੋਂ ਬਾਅਦ ਸਿੱਖਾਂ ਨੂੰ ਛਕਾਉਣਾ ਤੇ ਫਿਰ ਅਸੀਂ ਛਕਾਂਗੇ। ਪਿੰਡ ਵਾਲੇ ਮਖੌਲ ਉਡਾਉਣ ਵਾਲੇ ਘਰ ਆ ਕੇ ਪੰਗਤਾਂ ਦੇ ਵਿੱਚ ਬੈਠ ਗਏ, ਲੰਗਰ ਛਕਣ ਲੱਗ ਪਏ ਤੇ ਦੇਖਣ ਲੱਗੇ ਕਿ ਇਹਨਾਂ ਦੇ ਘਰ ਤਾਂ ਇੰਨਾ ਰਾਸ਼ਨ ਹੋਣਾ ਨਹੀਂ, ਜੇ ਨਾ ਖਵਾਇਆ ਤਾਂ ਇਹਨਾਂ ਦਾ ਨਿਰਾਦਰ ਕਰਾਂਗੇ। ਸਾਰਾ ਪਿੰਡ ਲੰਗਰ ਛਕ ਗਿਆ। ਸਤਿਗੁਰਾਂ ਦੀ ਕਿਰਪਾ ਸਦਕਾ ਐਸੀ ਬਰਕਤ ਪਈ। ਸਿੱਖਾਂ ਤੇ ਸਤਿਗੁਰਾਂ ਨੇ ਲੰਗਰ ਛਕਿਆ, ਫਿਰ ਦੀਵਾਨ ਲਗਾਇਆ। ਸਤਿਗੁਰਾਂ ਨੇ ਆਪ ਅਰਦਾਸ ਕੀਤੀ, ਸੰਤੀ ਤੇ ਭਾਈ ਪੱਲੇ ਦੇ ਭਾਗ ਹੀ ਜਾਗ ਪਏ।
ਸਾਧ ਸੰਗਤ ਜੀ, ਫਿਰ ਸਤਿਗੁਰੂ ਜੀ ਨੇ ਭਾਈ ਪੱਲੇ ਨੂੰ ਗੁਰਮਤਿ ਦਾ ਪ੍ਰਚਾਰ ਕਰਨ ਦੀ ਜ਼ਿੰਮੇਵਾਰੀ ਝੋਲੀ ਵਿੱਚ ਪਾਈ। ਭਾਈ ਪੱਲੇ ਦੇ ਘਰ ਨੂੰ ਧਰਮਸ਼ਾਲਾ ਦਾ ਰੂਪ ਦਿੰਦੇ ਹੋਏ ਨੇਮ ਨਾਲ ਕਥਾ ਕੀਰਤਨ ਆਰੰਭ ਕਰਵਾ ਦਿੱਤਾ, ਜਿਸ ਕਾਰਨ ਸਖੀ ਸਰਵਰੀਆ ਦਾ ਡੰਕਾ ਵੱਜਣਾ ਬੰਦ ਹੋ ਗਿਆ। ਹਰ ਰੋਜ਼ ਸਵੇਰੇ ਸ਼ਾਮ ਸੇਵਾ ਸਿਮਰਨ ਸ਼ੁਰੂ ਹੋ ਗਿਆ। ਭਾਈ ਪੱਲਾ ਤੇ ਉਸ ਦੀ ਮਾਤਾ ਸੰਤੀ ਨੂੰ ਸਤਿਗੁਰਾਂ ਨੇ ਬੇਅੰਤ ਬਖਸ਼ਿਸ਼ਾਂ ਝੋਲੀ ਵਿੱਚ ਪਾਈਆਂ ਕਿ ਮਾਂ ਪੁੱਤ ਦੇ ਸਦਕੇ ਸਾਰਾ ਇਲਾਕਾ ਗੁਰਸਿੱਖੀ ਨਾਲ ਜੁੜਿਆ। ਅੱਜ ਇਹਨਾਂ ਦੇ ਨਾਮ ਤੇ ਬੁਤਾਲਾ ਪਿੰਡ। ਇਸ ਸਾਖੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਆਸ-ਪਾਸ ਦੇ ਵਿਰੋਧ ਦੇ ਬਾਵਜੂਦ ਵੀ ਭਾਈ ਪੱਲੇ ਦੀ ਮਾਤਾ ਨੇ ਗੁਰੂ ਦਾ ਦਰ ਨਹੀਂ ਛੱਡਿਆ। ਸੋ ਸਾਧ ਸੰਗਤ ਜੀ, ਉਮੀਦ ਕਰਦੀ ਹਾਂ ਵੀਡੀਓ ਵਧੀਆ ਲੱਗੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।